ਇੱਕ ਪਿੰਡ ਦੇ ਮੁੰਡਿਆਂ ਨੇ ਅੱਜ hollywood ਨੂੰ ਟੱਕਰ ਦਿੱਤੀ ਹੈ। ਇਹ ਸਭ ਤੋਂ ਵੱਡੀ ਗੱਲ ਹੈ। ਕੁਝ ਵੀ ਜੇ ਜਜ਼ਬਾ ਹੋਵੇ, ਕਹਿੰਦੇ ਕੁਝ ਵੀ ਬੰਦਾ ਕਰ ਸਕਦਾ ਹੈ। ਔਰ ਅੱਜ ਇੰਨਾ ਮਨ ਖੁਸ਼ ਹੋਇਆ, ਬਾਬਾ ਗੁਰਦਿੱਤ ਸਿੰਘ ਜੀ ਦੀ ਦੇ ਕਿਰਦਾਰ ਦੇ ਵਿੱਚ ਘੁੱਗੀ ਭਾਜੀ ਨੇ ਇੰਨਾ ਸੋਹਣਾ ਕੰਮ ਕੀਤਾ। ਬਾਕੀ ਜਿੰਨੇ ਵੀ ਕਲਾਕਾਰ ਸੀ, ਬੁਲਟ ਹੋਣੀ ਆ ਬਾਈ, ਜਿਨ੍ਹਾਂ ਨੇ ਨੈਗੇਟਿਵ ਕੀਤਾ, ਮੈਨੂੰ ਇਹਨਾਂ ਤੋਂ ਨਫ਼ਰਤ ਹੋ ਗਈ, ਮਤਲਬ ਇੰਨਾ ਅੱਛਾ ਕੀਤਾ ਕੰਮ ਇਹਨਾਂ ਨੇ ਤੇ ਸਾਰਿਆਂ ਦਾ ਬਹੁਤ ਸੋਹਣਾ ਕੰਮ ਸੀ। ਸਾਡੀ ਇਹੀ ਗੁਜ਼ਾਰਿਸ਼ ਹੈ ਕਿ ਇਹੋ ਜਿਹੀਆਂ ਫਿਲਮਾਂ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ, ਆਪਣੇ ਬੱਚਿਆਂ ਨੂੰ ਲੈ ਕੇ ਜਾਓ। ਮੈਂ ਤਾਂ ਕਹਿੰਦਾ ਸਕੂਲਾਂ ਦੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ। ਜਿਹੜੇ ਵੀ ਸਕੂਲਾਂ ਦੇ ਬੱਚੇ ਨੇ, ਉਹਨਾਂ ਨੂੰ ਪਤਾ ਲੱਗੇ। ਅਸੀਂ ਮਾੜਾ ਮੋਟਾ ਇਤਿਹਾਸ ਪੜ੍ਹਿਆ ਸੀ ਕਿਤਾਬਾਂ ਚੋਂ, ਪਰ ਅੱਜ ਮੇਰਾ ਖਿਆਲ ਹੈ ਪੜ੍ਹਨ ਦਾ ਜਿਹੜਾ ਸ਼ੌਕ ਘੱਟ ਹੁੰਦਾ ਜਾ ਰਿਹਾ ਹੈ, ਤਾਂ ਸਾਡੀਆਂ ਫਿਲਮਾਂ ਇੱਕੋ ਇੱਕ ਜ਼ਰੀਆ ਜਿਹੜੇ ਸਾਡੇ ਇਤਿਹਾਸ ਨੂੰ ਅ, ਦਰਸਾਉਂਦੀਆਂ ਨੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਨੂੰ ਸ- ਨੂੰ ਸਪੋਰਟ ਕਰੋ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ, ਆਪਣੀ ਫੈਮਿਲੀ ਦੇ ਨਾਲ ਇਹ ਫਿਲਮ ਦੇਖੋ।